ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਜਦੋਂ ਵੀ ਸਵੇਰੇ ਸਵੇਰ ਉੱਠਦੇ ਹਾਂ, ਜਦੋਂ ਆਪਣੀ ਅੱਖ ਖੁੱਲ੍ਹਦੀ ਆ, ਭਾਵੇਂ ਤੁਸੀਂ ਸਵੇਰੇ 3 ਵਜੇ ਉੱਠਦੇ ਹੋ, ਭਾਵੇਂ ਤੁਸੀਂ 4 ਵਜੇ ਉੱਠਦੇ ਹੋ ਜਾਂ ਫਿਰ 5 ਵਜੇ ਉੱਠਦੇ ਹੋ ਜਾਂ 5 ਵਜੇ ਤੋਂ ਬਾਅਦ ਉੱਠਦੇ ਹੋ, ਜਦੋਂ ਵੀ ਉੱਠਣਾ ਹੈ, ਬਸ ਉੱਠਦਿਆਂ ਸਾਰ ਸਾਡੇ ਮੁਖ ਦੇ ਵਿੱਚੋਂ ਪਹਿਲੇ ਪਹਿਲ ਇਹ ਦੋ ਸ਼ਬਦ ਨਿਕਲਣੇ ਚਾਹੀਦੇ ਆ। ਅਤੇ ਰਾਤ ਨੂੰ ਜਦੋਂ ਸੌਣ ਦੇ ਲਈ ਆਪਾਂ ਆਪਣੇ ਬਿਸਤਰ ਤੇ ਆਉਂਦੇ ਆ, ਉਦੋਂ ਇਹ ਦੋ ਸ਼ਬਦ ਬੋਲੋ। ਜਿਸ ਦਿਨ ਤੋਂ ਵੀ ਆਪਾਂ ਨੇਮ ਦੇ ਨਾਲ ਇਹ ਦੋ ਸ਼ਬਦ ਕਹਿਣੇ ਸ਼ੁਰੂ ਕਰ ਦਿੱਤੇ, ਉਸੇ ਦਿਨ ਤੋਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬਦਲੇਗਾ ਅਤੇ ਬੜੀ ਤੇਜ਼ੀ ਦੇ ਨਾਲ ਬਦਲੇਗਾ। ਇਹਨਾਂ ਗੱਲਾਂ ਨੂੰ ਸਿਰਫ ਗੱਲਾਂ ਨਹੀਂ ਸਮਝਣਾ, ਇਹਨਾਂ ਨੂੰ ਪ੍ਰੈਕਟੀਕਲ ਕਰਕੇ ਦੇਖਣਾ ਹੈ। ਇਹ ਦੋ ਸ਼ਬਦ ਇੰਨੇ ਪਾਵਰਫੁੱਲ ਆ, ਇੰਨੇ ਤਾਕਤਵਰ ਆ ਕਿ ਇਹ ਬੋਲਦਿਆਂ ਸਾਰ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਵ ਆਉਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਉਸ ਮਨੁੱਖ ਦੇ ਉੱਤੇ ਹੁੰਦੀ ਆ। ਤਾਂ ਫਿਰ ਇਹ ਦੋ ਸ਼ਬਦ ਕਿਹੜੇ ਨੇ, ਕਿੰਜ ਆਪਾਂ ਬੋਲਣੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੀ ਆਪਣੇ ਆਪ ਦੇ ਵਿੱਚ ਸਾਡੀ ਖੁਸ਼ਕਿਸਮਤੀ ਆ। ਭਾਵ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹੋ ਨਾ, ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ, ਖੁਸ਼ ਨਸੀਬ ਸਮਝੋ। ਪਰ ਵਾਹਿਗੁਰੂ ਜੀ ਹਉਮੈ ਤੋਂ ਵਾੜ ਲਾ ਕੇ ਰੱਖਣ, ਭਾਵ ਕਿ ਹਉਮੈ ਤੋਂ ਬਚਾ ਲੈਣ। ਕਦੇ ਵੀ ਇਸ ਗੱਲ ਦਾ ਹੰਕਾਰ ਨਹੀਂ ਕਰਨਾ ਕਿ ਮੈਂ ਉੱਠ ਰਹੀ ਹਾਂ, ਮੈਂ ਉੱਠ ਰਿਹਾ ਹਾਂ। ਹਮੇਸ਼ਾ ਕਹਿਣਾ ਏ ਕਿ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਤਰਸ ਸਾਡੇ ਉੱਤੇ ਬਣਿਆ ਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਰਸ ਕਰਕੇ, ਉਹਨਾਂ ਦੀ ਖੁਸ਼ੀ ਕਰਕੇ ਇਹ ਭਾਗਾਂ ਭਰਿਆ, ਇਹ ਖੁਸ਼ੀਆਂ ਭਰਿਆ ਵੇਲਾ ਮੈਨੂੰ ਮਿਲਿਆ ਏ। ਨਹੀਂ ਤਾਂ ਬਹੁਤ ਸਾਰੇ ਐਸੇ ਮਨੁੱਖ ਨੇ ਜੋ ਇਸ ਵੇਲੇ ਨੂੰ ਤਰਸਦੇ ਨੇ, ਉਹ ਉੱਠਣ ਦੀ ਕੋਸ਼ਿਸ਼ ਕਰਦੇ ਨੇ ਪਰ ਉਹਨਾਂ ਤੋਂ ਉੱਠਿਆ ਹੀ ਨਹੀਂ ਜਾਂਦਾ। ਕਈ ਉੱਠ ਪੈਂਦੇ ਨੇ ਪਰ ਇਸ ਵੇਲੇ ਨੂੰ ਸੰਭਾਲ ਹੀ ਨਹੀਂ ਪਾਉਂਦੇ, ਉੱਠਦਿਆਂ ਸਾਰ ਆਪਣੇ ਕੰਮਾਂ ਧੰਦਿਆਂ ਨੂੰ ਲੱਗ ਜਾਂਦੇ ਨੇ। ਮੰਨਦੇ ਹਾਂ ਕਿ ਇਹ ਦੁਨਿਆਵੀ ਕੰਮ ਧੰਦੇ ਕਰਨੇ ਵੀ ਸਾਡੇ ਲਈ ਬਹੁਤ ਜ਼ਰੂਰੀ ਨੇ, ਸਾਨੂੰ ਕਰਨੇ ਚਾਹੀਦੇ ਨੇ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਜੋ ਸਾਨੂੰ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ, ਇਹ ਵੀ ਨਿਭਾਉਣੀਆਂ ਸਾਡੇ ਲਈ ਜ਼ਰੂਰੀ ਆ। ਇਹਨਾਂ ਨੂੰ ਨਿਭਾਉਣ ਦੇ ਲਈ ਸਾਨੂੰ ਕੰਮ ਧੰਦੇ ਕਰਨੇ ਹੀ ਪੈਂਦੇ ਨੇ, ਕਰਨੇ ਚਾਹੀਦੇ ਨੇ। ਪਰ ਸਭ ਤੋਂ ਪਹਿਲਾ ਕੰਮ ਆ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨਾ। ਉੱਠਦਿਆਂ ਸਾਰ ਸਭ ਤੋਂ ਪਹਿਲਾਂ ਸਾਡੇ ਚੇਤੇ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਹੋਣਾ ਚਾਹੀਦਾ ਹੈ, ਨਾ ਕਿ ਦੁਨਿਆਵੀ ਕੰਮ ਧੰਦੇ। ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਉਹ ਖੁਦ ਫਰਮਾ ਰਹੇ ਨੇ, ਖੁਦ ਆਪਾਂ ਨੂੰ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ ਵੀ ਜੇਕਰ ਪ੍ਰਮਾਤਮਾ ਦੇ ਲਈ ਕੋਈ ਸਭ ਤੋਂ ਵੱਡੀ ਭੇਟ ਆ ਨਾ, ਉਹ ਹੈ ਅੰਮ੍ਰਿਤ ਵੇਲਾ। ਇਸ ਕਰਕੇ ਮਨੁੱਖਾ ਤੂੰ ਅੰਮ੍ਰਿਤ ਵੇਲੇ ਉੱਠ, ਉੱਠ ਕੇ ਨਾਮ ਜਪ। ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦਾ ਚਿੰਤਨ ਕਰ। ਇਸ ਸਮੇਂ ਦੇ ਵਿੱਚ ਉਸ ਵੱਡੇ ਦੀਆਂ ਵਡਿਆਈਆਂ ਕਰ। ਬਾਕੀ ਪੂਰਾ ਦਿਨ ਤੇਰੇ ਕੰਮ ਧੰਦਿਆਂ ਦੇ ਲਈ ਆ। ਹਰ ਇੱਕ ਕੰਮ ਨੂੰ ਕਰਨ ਦੇ ਲਈ ਸਾਨੂੰ ਸਮਾਂ ਮਿਲਿਆ ਏ। ਜਿਵੇਂ ਧਨ ਕਮਾਉਣ ਦਾ ਸਮਾਂ ਅਲੱਗ, ਭੋਜਨ ਖਾਣ ਦਾ ਸਮਾਂ ਅਲੱਗ, ਸਰੀਰਕ ਕਿਰਿਆਵਾਂ ਦੇ ਸਮੇਂ ਅਲੱਗ, ਇਹ ਸਮਾਜਿਕ ਸੰਬੰਧ ਜੋ ਵੀ ਸਾਡੇ ਰਿਸ਼ਤੇ ਨਾਤੇ ਨੇ ਇਹਨਾਂ ਨੂੰ ਨਿਭਾਉਣ ਦਾ ਸਮਾਂ ਅਲੱਗ। ਪਰ ਜਿਹੜਾ ਰਾਤ ਦਾ ਚੌਥਾ ਪਹਿਰ ਆ ਨਾ, ਭਾਵ ਕਿ ਅੰਮ੍ਰਿਤ ਵੇਲਾ, ਇਹ ਵੇਲਾ ਹੈ ਉਸ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਮਿਲਾਪ ਦਾ ਸਮਾਂ, ਉਹਨੂੰ ਯਾਦ ਕਰਨ ਦਾ ਸਮਾਂ। ਇਸ ਕਰਕੇ ਮਨੁੱਖਾ ਤੂੰ ਇਸ ਸਮੇਂ ਦੇ ਵਿੱਚ ਸੁੱਤਾ ਨਾ ਰਹਿ ਜਾਵੀਂ, ਇਸ ਸਮੇਂ ਦੇ ਵਿੱਚ ਉੱਠ, ਕਿਉਂਕਿ ਤੇਰਾ ਉੱਠਣਾ ਹੀ ਇਬਾਦਤ ਆ, ਤੇਰਾ ਉੱਠਣਾ ਹੀ ਬੰਦਗੀ ਆ। ਇਸ ਸਮੇਂ ਦੇ ਵਿੱਚ ਉੱਠ ਜਾ, ਉੱਠ ਕੇ ਆਪਣੇ ਪਰਮਪਿਤਾ ਪਰਮਾਤਮਾ ਦੀ ਯਾਦ ਵਿੱਚ ਬੈਠ ਜਾ, ਕਿਉਂਕਿ ਇਹੀ ਪਰਮਾਤਮਾ ਦੇ ਲਈ ਸਭ ਤੋਂ ਵੱਡੀ ਭੇਟਾ ਏ। ਇਹ ਭੇਟਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਭੇਟ ਕਰਕੇ ਤੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਬਰਕਤ ਹਾਸਲ ਕਰ ਸਕਦਾ ਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੋ ਮਨੁੱਖ ਇਸ ਸਮੇਂ ਦੇ ਵਿੱਚ ਉੱਠਦੇ ਨੇ ਨਾ, ਸਾਰੀ ਦੁਨੀਆ ਦੀਆਂ ਬਰਕਤਾਂ ਉਹਨਾਂ ਦੀ ਝੋਲੀ ਦੇ ਵਿੱਚ ਪੈਂਦੀਆਂ ਨੇ। ਇਸ ਕਰਕੇ ਜੇ ਕਿਤੇ ਇਸ ਵੇਲੇ ਦੇ ਵਿੱਚ ਜਾਗ ਆ ਜਾਵੇ ਤਾਂ ਇਸ ਵੇਲੇ ਦਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਹੀਂ ਗਵਾਉਣਾ। ਇਸ ਵੇਲੇ ਨੂੰ ਸਾਂਭ ਲੈਣਾ ਹੈ, ਇਸ ਵੇਲੇ ਦੇ ਵਿੱਚ ਉੱਠ ਕੇ ਬੈਠ ਜਾਣਾ ਹੈ। ਬਹੁਤਾ ਨਾ ਸੋਚੋ ਵਿਚਾਰੋ ਕਿ ਮੈਨੂੰ ਉੱਠ ਕੇ ਇਸ਼ਨਾਨ ਕਰਨਾ ਪਵੇਗਾ, ਪਹਿਲਾਂ ਨਹਾਵਾਂ ਜਾਂ ਨਾਮ ਜਪਾਂ। ਨਾ, ਉੱਠਦਿਆਂ ਸਾਰ ਹੀ ਪਹਿਲਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਯਾਦ ਵਿੱਚ ਬੈਠ ਜਾਓ। ਮਹਾਂਪੁਰਖ ਜੀ ਕਹਿੰਦੇ ਉਨੀ ਦੇਰ ਤੱਕ ਅੱਖਾਂ ਹੀ ਨਹੀਂ ਖੋਲਣੀਆਂ ਜਿੰਨੀ ਦੇਰ ਰਸਨਾ ਤੋਂ ਵਾਹਿਗੁਰੂ ਜੀ ਨਾ ਬੋਲੋ। ਵਾਹਿਗੁਰੂ ਬੋਲੋ, ਫਿਰ ਅੱਖਾਂ ਖੋਲੋ। ਫਿਰ ਆਪਣੇ ਬਿਸਤਰ ਦੇ ਉੱਪਰ ਬੈਠਿਆਂ ਬੈਠਿਆਂ ਵਾਹਿਗੁਰੂ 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 ਜਪੀ ਜਾਣਾ ਹੈ। ਜਿੰਨੀ ਦੇਰ ਤੱਕ ਜਪ ਸਕਦੇ ਆ ਨਾ, ਬਸ ਵਾਹਿਗੁਰੂ ਵਾਹਿਗੁਰੂ ਜਪਣਾ ਹੈ ਅਤੇ ਵਾਹਿਗੁਰੂ ਜੀ ਨੂੰ ਮਹਿਸੂਸ ਕਰਕੇ ਜਪਣਾ ਹੈ। ਇਹ ਨਹੀਂ ਵੀ ਸਿਰਫ ਰਸਨਾ ਹੀ ਵਾਹਿਗੁਰੂ ਵਾਹਿਗੁਰੂ ਕਹਿ ਰਹੀ ਆ, ਵਾਹਿਗੁਰੂ ਜੀ ਨੂੰ ਮਹਿਸੂਸ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਨੇ, ਕਿਉਂਕਿ ਜੇ ਅੰਮ੍ਰਿਤ ਵੇਲੇ ਦੇ ਵਿੱਚ ਅੱਖ ਖੁੱਲੀ ਆ ਨਾ, ਇਹ ਆਪੇ ਨਹੀਂ ਖੁੱਲੀ, ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਨੂੰ ਉਠਾਇਆ ਏ ਤਾਂ ਤੁਸੀਂ ਉੱਠੇ ਹੋ। ਜੇ ਅਲਾਰਮ ਦੀ ਸਹਾਇਤਾ ਦੇ ਨਾਲ ਵੀ ਤੁਹਾਨੂੰ ਜਾਗ ਆ ਗਈ ਆ ਨਾ, ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਅੰਗ ਸੰਗ ਨੇ, ਕੋਲ ਹੀ ਖੜੇ ਨੇ।
ਉਹਨਾਂ ਨੇ ਹੀ ਤੁਹਾਨੂੰ ਉਠਾਇਆ ਹੈ। ਨਹੀਂ ਤਾਂ ਬਹੁਤ ਲੋਕ ਨੇ ਜੋ ਰਾਤ ਨੂੰ ਅਲਾਰਮ ਲਗਾ ਕੇ ਸੌਂਦੇ ਆ ਵੀ ਸਵੇਰੇ ਉੱਠਾਂਗੇ, ਪਰ ਜਦੋਂ ਅਲਾਰਮ ਦੀ ਘੰਟੀ ਵੱਜਦੀ ਆ, ਅਲਾਰਮ ਦੀ ਘੰਟੀ ਬੰਦ ਕਰਕੇ ਫਿਰ ਤੋਂ ਲੰਮੀਆਂ ਤਾਣ ਕੇ ਸੌਂ ਜਾਂਦੇ ਆ। ਜੇਕਰ ਤੁਸੀਂ ਉੱਠੇ ਹੋ ਤਾਂ ਆਪ ਨਹੀਂ ਉੱਠੇ, ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਉਠਾਇਆ ਏ। ਉਹ ਤੁਹਾਡੇ ਅੰਗ ਸੰਗ ਨੇ। ਉਹਨਾਂ ਨੂੰ ਮਹਿਸੂਸ ਕਰੋ, ਉਹਨਾਂ ਨੂੰ ਯਾਦ ਕਰੋ ਪਿਆਰ ਦੇ ਨਾਲ। ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ, ਕਰਦੇ ਜਾਓ। ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇੰਨੀ ਵੱਡੀ ਕਿਰਪਾ ਮੇਰੇ ਤੇ ਕੀਤੀ, ਮੈਨੂੰ ਅੰਮ੍ਰਿਤ ਵੇਲੇ ਦਾ ਕੀਮਤੀ ਵੇਲਾ ਬਖਸ਼ਿਆ। ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਮੇਰੇ ਤੇ ਤਰਸ ਕੀਤਾ ਏ, ਮੈਨੂੰ ਆਪ ਉਠਾਇਆ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ। ਫਿਰ ਆਪਣੇ ਇਸ ਸੋਹਣੇ ਸਰੀਰ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਸੋਹਣਾ ਸਰੀਰ ਬਖਸ਼ਿਆ ਹੈ। ਮੇਰੇ ਸਰੀਰ ਦੇ ਵਿੱਚ ਸਾਹ ਚੱਲ ਰਹੇ ਨੇ, ਕਿਉਂਕਿ ਜੇ ਸਾਹ ਚੱਲ ਰਹੇ ਨੇ ਤਾਂ ਹੀ ਮੈਂ ਅੱਜ ਦੀ ਇਹ ਸੋਹਣੀ ਸਵੇਰ ਦੇਖ ਪਾਇਆ ਹਾਂ। ਬਹੁਤ ਲੋਕ ਨੇ ਜੋ ਰਾਤ ਨੂੰ ਬਹੁਤ ਕੁਝ ਸੋਚ ਕੇ ਸੌਂਦੇ ਆ ਵੀ ਮੈਂ ਸਵੇਰੇ ਉੱਠ ਕੇ ਆਹ ਕਰਾਂਗਾ, ਉਹ ਕਰਾਂਗਾ, ਪਰ ਨਹੀਂ ਕਰ ਪਾਉਂਦੇ ਕਿਉਂਕਿ ਸਵਾਸਾਂ ਦੀ ਪੂੰਜੀ ਮੁੱਕ ਗਈ, ਸਵਾਸ ਰੁਕ ਗਏ। ਜੇ ਸਾਡੇ ਸਵਾਸ ਚੱਲ ਰਹੇ ਆ, ਸਮਝੋ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਰਹੀ ਆ, ਉਹ ਸਾਡੇ ਸਵਾਸ ਚਲਾ ਰਹੇ ਨੇ। ਉਹਨਾਂ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਅੱਜ ਨਵਾਂ ਦਿਨ ਵੇਖਿਆ ਏ, ਮੇਰੀ ਜ਼ਿੰਦਗੀ ਦੇ ਵਿੱਚ ਇਹ ਨਵੀਂ ਸੋਹਣੀ ਸਵੇਰ ਆਈ ਆ। ਵਾਹਿਗੁਰੂ ਜੀ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਇਹ ਘਰ ਪਰਿਵਾਰ ਦੇ ਲਈ, ਆਪਣੇ ਕਾਰੋਬਾਰ ਦੇ ਲਈ, ਹਰ ਇੱਕ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਅਤੇ ਨਾਲ ਹੀ ਵਾਹਿਗੁਰੂ ਜੀ ਨੂੰ ਕਹਿ ਦੇਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਉੱਤੇ ਪੂਰਾ ਦਿਨ ਕਿਰਪਾ ਬਣਾਈ ਰੱਖਿਓ, ਮੇਰੇ ਇਹਨਾਂ ਹੱਥਾਂ ਕੋਲੋਂ ਕਿਸੇ ਦਾ ਮਾੜਾ ਨਾ ਹੋ ਜਾਵੇ, ਮੇਰੀ ਇਹ ਰਸਨਾ ਤੋਂ ਕਿਸੇ ਦੇ ਲਈ ਕੋਈ ਮਾੜੇ ਬਚਨ ਨਾ ਨਿਕਲਣ, ਮੇਰੇ ਕਰਕੇ ਕਿਸੇ ਦਾ ਦਿਲ ਨਾ ਦੁਖੀ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਵੀ ਮੇਰੇ ਉੱਤੇ ਬਣਾਈ ਰੱਖਿਓ ਜੇ। ਮਹਾਂਪੁਰਖ ਜੀ ਕਹਿੰਦੇ ਇਸ ਤਰ੍ਹਾਂ ਸਵੇਰੇ ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਉਸ ਤੋਂ ਬਾਅਦ ਆਪਣੇ ਬਿਸਤਰ ਤੋਂ ਪੈਰ ਥੱਲੇ ਲਾਉਣਾ ਹੈ। ਫਿਰ ਤੁਸੀਂ ਇਸ਼ਨਾਨ ਕਰਨਾ ਚਾਹੁੰਦੇ ਹੋ, ਇਸ਼ਨਾਨ ਕਰ ਲਓ। ਜੇ ਸਰੀਰਕ ਸਮੱਸਿਆ ਹੈ, ਇਸ਼ਨਾਨ ਨਹੀਂ ਕੀਤਾ ਜਾਂਦਾ, ਚੰਗੀ ਤਰ੍ਹਾਂ ਆਪਣੇ ਹੱਥ ਪੈਰ ਮੂੰਹ ਧੋ ਕੇ ਗੁਰਬਾਣੀ ਦਾ ਪਾਠ ਕਰ ਲਓ, ਮੂਲ ਮੰਤਰ ਜੀ ਦੇ ਜਾਪ ਕਰ ਲਓ। ਜਿਵੇਂ ਵੀ ਤੁਸੀਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਗਿਆਨ ਧਿਆਨ ਪ੍ਰਾਪਤ ਕਰੋ। ਜੇ ਨਾਮ ਜਪਣਾ ਹੈ ਤਾਂ ਨਾਮ ਜਪ ਲਓ, ਜੇ ਗੁਰਬਾਣੀ ਦਾ ਪਾਠ ਕਰਨਾ ਹੈ ਗੁਰਬਾਣੀ ਦਾ ਪਾਠ ਕਰ ਲਓ। ਜਿਵੇਂ ਤੁਹਾਡੇ ਮਨ ਨੂੰ ਚੰਗਾ ਲੱਗਦਾ ਉਸੇ ਤਰ੍ਹਾਂ ਕਰੋ।
ਪਰ ਇਹ ਜਿਹੜਾ ਉੱਠਦਿਆਂ ਸਾਰ ਦਾ ਸਮਾਂ ਹੈ ਨਾ, ਇਸ ਸਮੇਂ ਨੂੰ ਸੰਭਾਲਣਾ ਹੈ, ਕਿਉਂਕਿ ਜੇਕਰ ਇਸ ਵੇਲੇ ਦੇ ਵਿੱਚ ਸਾਡੇ ਮਨ ਦੇ ਉੱਤੇ ਦੁਨਿਆਵੀ ਗੱਲਾਂ ਬਾਤਾਂ ਦਾ ਅਸਰ ਪੈ ਗਿਆ, ਦੁਨਿਆਵੀ ਕੰਮ ਧੰਦੇ ਚੇਤੇ ਆਉਣ ਲੱਗ ਪਏ, ਤੇ ਫਿਰ ਪੂਰਾ ਦਿਨ ਇਸੇ ਤਰ੍ਹਾਂ ਹੀ ਬੀਤੇਗਾ। ਅਸੀਂ ਸਾਰਾ ਦਿਨ ਉਲਝੇ ਰਵਾਂਗੇ। ਪਰ ਜੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪਿਆ ਤਾਂ ਸਾਡੀ ਜ਼ਿੰਦਗੀ ਦੀਆਂ ਕਈ ਉਲਝਣਾਂ ਦੂਰ ਹੋ ਜਾਣਗੀਆਂ। ਸਾਡਾ ਮਨ ਇੱਕਦਮ ਸ਼ਾਂਤ ਸਕੂਨ ਦੇ ਵਿੱਚ ਰਹੇਗਾ। ਇਹ ਗੱਲ ਨੂੰ ਤੁਸੀਂ ਪ੍ਰੈਕਟੀਕਲ ਕਰਕੇ ਦੇਖਿਓ ਜੀ। ਉੱਠਦਿਆਂ ਸਾਰ ਤੋਂ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦੇਣਾ। ਮਹਾਂਪੁਰਖ ਜੀ ਕਹਿੰਦੇ ਇੱਕ ਗੱਲ ਸੋਚ ਕੇ ਦੇਖੋ ਵੀ ਆਪਾਂ ਕਿਸੇ ਉੱਚੀ ਪਹਾੜੀ ਤੇ ਚੜ੍ਹ ਰਹੇ ਹਾਂ, ਚਲੋ ਮੰਨ ਲਓ ਪਹਾੜੀ ਤੇ ਵੀ ਨਹੀਂ ਚੜ੍ਹ ਰਹੇ, ਆਪਾਂ ਕਿਤੇ ਪੈਦਲ ਯਾਤਰਾ ਕਰ ਰਹੇ ਹਾਂ। ਇੱਕ ਬੰਦਾ ਹੈ ਜੋ ਬਿਲਕੁਲ ਖਾਲੀ ਹੱਥ ਚੱਲ ਰਿਹਾ ਹੈ ਅਤੇ ਦੂਸਰੇ ਦੇ ਸਿਰ ਦੇ ਉੱਤੇ ਮਣਾ ਮਣਾਈ ਭਾਰ ਚੁਕਾ ਦਿੱਤਾ, ਤੇ ਫਿਰ ਕਿਹੜੇ ਨੂੰ ਚੱਲਣਾ ਸੌਖਾ ਹੋਵੇਗਾ, ਖਾਲੀ ਹੱਥ ਵਾਲੇ ਨੂੰ ਜਾਂ ਭਾਰ ਚੁੱਕ ਕੇ? ਖਾਲੀ ਹੱਥ ਵਾਲਾ ਆਰਾਮ ਨਾਲ ਚੱਲੇਗਾ ਨਾ, ਉਹਨੂੰ ਕੋਈ ਥਕਾਵਟ ਨਹੀਂ ਹੋਣੀ, ਉਹਨੇ ਆਰਾਮ ਦੇ ਨਾਲ ਚੱਲਦੇ ਜਾਣਾ ਹੈ, ਚੱਲਦੇ ਜਾਣਾ ਹੈ। ਪਰ ਜਿਹੜਾ ਸਿਰ ਦੇ ਉੱਤੇ ਭਾਰ ਚੁੱਕ ਕੇ ਤੁਰ ਰਿਹਾ ਹੈ, ਉਹਦਾ ਕਿੰਨਾ ਬੁਰਾ ਹਾਲ ਹੋਵੇਗਾ। ਬਸ ਉਸੇ ਹੀ ਤਰ੍ਹਾਂ ਜਦੋਂ ਆਪਾਂ ਸਵੇਰੇ ਸਵੇਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਉਸ ਵੇਲੇ ਸਾਡਾ ਮਨ ਇੱਕਦਮ ਖਾਲੀ ਹੁੰਦਾ ਹੈ ਨਾ, ਉਹ ਖਾਲੀ ਮਨ ਦੇ ਵਿੱਚ ਅਸੀਂ ਵਾਹਿਗੁਰੂ ਜੀ ਦਾ ਨਾਮ ਭਰ ਲਿਆ, ਫਿਰ ਵਾਹਿਗੁਰੂ ਅਕਾਲ ਪੁਰਖ ਜੀ ਦੇ ਉਸ ਨਾਮ ਨੇ ਸਾਡੇ ਉੱਤੇ ਕੋਈ ਬੋਝ ਨਹੀਂ ਪੈਣ ਦੇਣਾ। ਪਰ ਜੇ ਸਵੇਰੇ ਉੱਠਦਿਆਂ ਸਾਰ ਹੀ ਸਾਨੂੰ ਦੁਨਿਆਵੀ ਕੰਮ ਧੰਦੇ ਚੇਤੇ ਆਉਣ ਲੱਗੇ, ਪਿਛਲੇ ਦਿਨ ਦੀਆਂ ਕਈ ਟੈਨਸ਼ਨਾਂ ਪਰੇਸ਼ਾਨੀਆਂ ਨਾਲ ਦੀ ਨਾਲ ਹੀ ਆ ਕੇ ਹਾਵੀ ਹੋ ਜਾਣਗੀਆਂ, ਸਾਨੂੰ ਦੱਬ ਲੈਣਗੀਆਂ। ਫਿਰ ਸਾਰਾ ਦਿਨ ਇਸੇ ਤਰ੍ਹਾਂ ਉਲਝੇ ਉਲਝੇ ਮਸਾਂ ਹੀ ਪੂਰਾ ਦਿਨ ਬਿਤਾਵਾਂਗੇ, ਖਿਝੇ ਰਵਾਂਗੇ, ਚਿੜਚਿੜੇ ਰਵਾਂਗੇ। ਪਰ ਜੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪਿਆ ਤਾਂ ਮਨ ਦੇ ਉੱਤੇ ਕੋਈ ਬੋਝ, ਚਿੰਤਾ, ਪਰੇਸ਼ਾਨੀ ਨਹੀਂ ਆਵੇਗੀ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣ ਵਾਲੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਵਾਹਿਗੁਰੂ ਜੀ ਦਾ ਨਾਮ ਜਪ ਕੇ ਤਾਂ ਦੇਖੋ, ਉਸ ਪਰਮ ਪਿਤਾ ਪਰਮਾਤਮਾ ਜੀ ਦੀ ਯਾਦ ਵਿੱਚ ਬੈਠ ਕੇ ਦੇਖੋ, ਭਾਵੇਂ ਤੁਸੀਂ ਕਿਸੇ ਵੀ ਨਾਮ ਦੇ ਨਾਲ ਉਹ ਪਰਮਾਤਮਾ ਨੂੰ ਯਾਦ ਕਰਦੇ ਹੋ, ਬਸ ਬੈਠੋ, ਯਾਦ ਕਰੋ। ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਕਿਹੜੇ ਨਾਮ ਦੇ ਨਾਲ ਉਹ ਪਰਮਾਤਮਾ ਨੂੰ ਯਾਦ ਕਰ ਰਹੇ ਹਾਂ, ਬਸ ਜ਼ਰੂਰੀ ਇਹ ਆ ਕਿ ਅਸੀਂ ਉੱਠਦਿਆਂ ਸਾਰ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ ਹੈ, ਉਹਨਾਂ ਦੀ ਯਾਦ ਵਿੱਚ ਬੈਠਣਾ ਹੈ, ਉਹਨਾਂ ਤੋਂ ਇੱਕ ਤਾਕਤ, ਊਰਜਾ, ਸ਼ਕਤੀ ਲੈ ਕੇ ਫਿਰ ਆਪਣੇ ਬਾਕੀ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਹੈ। ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਤਾਂ ਸੱਚਮੁੱਚ ਸਾਡੇ ਅੰਦਰ ਇੱਕ ਪਾਵਰ, ਇੱਕ ਸ਼ਕਤੀ ਆਉਂਦੀ ਆ ਜੋ ਸਾਰਾ ਦਿਨ ਸਾਡੇ ਨਾਲ ਕੰਮ ਕਰਦੀ ਆ। ਤਾਂ ਇਸ ਕਰਕੇ ਇਹਨਾਂ ਕੱਲ੍ਹ ਤੋਂ ਹੀ ਕਰਕੇ ਦੇਖਣਾ ਹੈ, ਇਹਨਾਂ ਗੱਲਾਂ ਨੂੰ ਸੁਣ ਕੇ ਛੱਡਣਾ ਨਹੀਂ ਆ। ਜਦੋਂ ਹੀ ਸਵੇਰੇ ਜਾਗ ਆਈ ਆ, ਅੱਖਾਂ ਨਹੀਂ ਖੋਲ੍ਹਣੀਆਂ, ਪਹਿਲਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਵੀ ਕਈ ਭੈਣ ਭਰਾ ਸਵਾਲ ਕਰਦੇ ਨੇ ਵੀ ਵਾਹਿਗੁਰੂ ਜੀ ਦਾ ਨਾਮ ਕਿੰਜ ਜਪਣਾ। ਜਿਵੇਂ ਵੀ ਜਪਣਾ ਹੈ ਜਪੋ, ਬਸ ਉਸ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਜ਼ਰੂਰੀ ਆ। ਤਰੀਕਾ ਜਿਹੜਾ ਮਰਜ਼ੀ ਅਪਣਾ ਲਓ, ਅਸੀਂ ਉਸ ਮਾਲਕ ਦੀ ਯਾਦ ਵਿੱਚ ਬੈਠਣਾ ਹੈ। ਸੋ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਰ ਪਾਈਏ, ਤਾਂ ਜੋ ਸਾਡਾ ਪੂਰਾ ਦਿਨ ਬੜਾ ਸੋਹਣਾ ਬੀਤੇ। ਸਾਡੇ ਦਿਨ ਦੀ ਸ਼ੁਰੂਆਤ ਹੀ ਸਾਡੇ ਬਾਕੀ ਦਿਨ ਨੂੰ ਤੈਅ ਕਰਦੀ ਆ, ਤਾਂ ਸਾਡੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ, ਵਾਹਿਗੁਰੂ ਜੀ ਦੇ ਨਾਮ ਤੋਂ ਹੋਣੀ ਚਾਹੀਦੀ ਆ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੋਣੀ ਚਾਹੀਦੀ ਆ। ਜਿਵੇਂ ਜਿਵੇਂ ਆਪਾਂ ਸ਼ੁਕਰਾਨਾ ਕਰਾਂਗੇ ਨਾ, ਆਪਾਂ ਰੱਜੀ ਹੋਈ ਰੂਹ ਬਣ ਜਾਵਾਂਗੇ। ਸਾਡੇ ਮਨ ਦੇ ਵਿੱਚ ਆ ਜਿਹੜੇ ਗਿਲੇ ਸ਼ਿਕਵੇ ਸ਼ਿਕਾਇਤਾਂ ਆਉਂਦੀਆਂ, ਇਹ ਸਾਰੇ ਬਾਹਰ ਨਿਕਲ ਜਾਣਗੇ। ਕਈ ਵਾਰ ਆਪਾਂ ਇਹ ਸੋਚ ਸੋਚ ਕੇ ਬੜਾ ਪਰੇਸ਼ਾਨ ਜਿਹੇ ਹੋ ਜਾਂਦੇ ਆ ਨਾ ਕਿ ਮੇਰੇ ਕੋਲ ਆਹ ਵੀ ਚੀਜ਼ ਨਹੀਂ ਆ, ਉਹ ਵੀ ਚੀਜ਼ ਨਹੀਂ ਆ, ਦੁਖੀ ਹੁੰਦੇ ਆ ਵੀ ਫਲਾਣੇ ਕੋਲ ਆਹ ਏ, ਉਹ ਆ। ਪਰ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਬੈਠਦੇ ਆ, ਫਿਰ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਨਿਕਲਦੀਆਂ, ਫਿਰ ਆਪਣੇ ਆਪ ਸ਼ੁਕਰਾਨਾ ਨਿਕਲਦਾ, ਫਿਰ ਆਪਣੇ ਆਪ ਹੀ ਸਾਡੇ ਮੁਖ ਚੋਂ ਵਾਹ ਵਾਹ ਨਿਕਲਦੀ ਵੀ ਵਾਹ, ਮੇਰੇ ਕੋਲ ਆਹ ਵੀ ਚੀਜ਼ ਹੈਗੀ ਆ, ਮੇਰੇ ਕੋਲ ਉਹ ਵੀ ਚੀਜ਼ ਹੈਗੀ ਆ। ਕੁਝ ਲੋਕ ਤਾਂ ਇਹਨਾਂ ਚੀਜ਼ਾਂ ਨੂੰ ਅਜੇ ਵੀ ਤਰਸ ਰਹੇ ਨੇ, ਸੰਘਰਸ਼ ਕਰ ਰਹੇ ਨੇ ਪ੍ਰਾਪਤ ਕਰਨ ਨੂੰ। ਵਾਹਿਗੁਰੂ ਜੀ ਨੇ ਮੈਨੂੰ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਇੰਨਾ ਕੁਝ ਦਿੱਤਾ ਹੈ। ਆਪਣੇ ਆਪ ਨੂੰ ਅਸੀਂ ਧਨਵਾਨ ਸਮਝਣਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਅੰਦਰ ਸਬਰ ਸੰਤੋਖ ਆਉਂਦਾ ਹੈ, ਸਾਡੇ ਅੰਦਰ ਆਪਣੇ ਆਪ ਸ਼ੁਕਰਾਨਾ ਆਉਂਦਾ ਹੈ। ਜਿਉਂ-ਜਿਉਂ ਸ਼ੁਕਰਾਨਾ ਕਰਦੇ ਜਾਵਾਂਗੇ, ਤਿਉਂ-ਤਿਉਂ ਗੁਰੂ ਚਰਨਾਂ ਦੇ ਨੇੜੇ ਹੁੰਦੇ ਜਾਵਾਂਗੇ, ਕਿਉਂਕਿ ਅੰਦਰੋਂ ਜਿਹੜੀ ਮਰੂ ਮਰੂ ਦੀ ਬਿਰਤੀ ਆ ਉਹ ਨਿਕਲ ਜਾਣੀ ਆ। ਤਾਂ ਫਿਰ ਆਓ ਕੱਲ੍ਹ ਤੋਂ ਹੀ ਇਹ ਨਵੀਂ ਸ਼ੁਰੂਆਤ ਕਰੀਏ। ਇਹ ਦੋ ਕੰਮ ਤਾਂ ਜ਼ਰੂਰ ਕਰਨੇ ਆ। ਇਹਦੇ ਲਈ ਇਸ਼ਨਾਨ ਕਰਨ ਦੀ ਲੋੜ ਵੀ ਨਹੀਂ ਪੈਂਦੀ। ਗੁਰਬਾਣੀ ਦਾ ਪਾਠ ਕਰਨ ਦੇ ਲਈ ਤਾਂ ਆਪਾਂ ਬਹਾਨਾ ਬਣਾ ਦਿੰਦੇ ਆ ਨਾ ਕਿ ਮੈਂ ਗੁਰਬਾਣੀ ਦਾ ਪਾਠ ਸਵੇਰੇ ਸਵੇਰੇ ਇਸ ਕਰਕੇ ਨਹੀਂ ਕਰਦਾ ਕਿਉਂਕਿ ਮੇਰੇ ਤੋਂ ਇਸ਼ਨਾਨ ਨਹੀਂ ਕੀਤਾ ਜਾਂਦਾ, ਮੇਰੇ ਸਰੀਰਕ ਸਮੱਸਿਆਵਾਂ ਨੇ। ਕਈ ਭੈਣ ਭਰਾ ਇੱਦਾਂ ਵੀ ਕਹਿੰਦੇ ਨੇ। ਪਰ ਇਹ ਦੋ ਕੰਮ ਕਰਨ ਦੇ ਲਈ ਕੋਈ ਬਹਾਨਾ ਨਹੀਂ ਆ, ਇਸ਼ਨਾਨ ਕਰਨ ਦੀ ਲੋੜ ਹੀ ਨਹੀਂ, ਉੱਠਦਿਆਂ ਸਾਰ ਹੀ ਇਹ ਕੰਮ ਦੋ ਕਰਨੇ ਆ। ਕਿਉਂਕਿ ਜੇ ਇਸ਼ਨਾਨ ਕਰਨ ਦੇ ਚੱਕਰ ਦੇ ਵਿੱਚ ਪੈ ਗਏ ਤਾਂ ਕਈ ਵਾਰ ਜਦੋਂ ਆਪਾਂ ਬਿਸਤਰ ਤੋਂ ਪੈਰ ਥੱਲੇ ਲਾਹੁੰਦੇ ਆ, ਪੈਰ ਬਾਅਦ 'ਚ ਥੱਲੇ ਲਾਹੁੰਦੇ ਆ, ਇਹ ਪਰੇਸ਼ਾਨੀਆਂ, ਚਿੰਤਾਵਾਂ, ਬੋਝ ਦੀ ਪੰਡ ਪਹਿਲਾਂ ਹੀ ਸਾਡੇ ਸਿਰ 'ਤੇ ਆ ਜਾਂਦੀ ਆ। ਚੇਤੇ ਦੇ ਵਿੱਚ ਕੀ ਆਉਂਦਾ? ਓਹੋ, ਮੇਰਾ ਫਲਾਣਾ ਕੰਮ ਕਰਨ ਵਾਲਾ, ਮੇਰਾ ਢਿਮਕਾਣਾ ਕੰਮ ਕਰਨ ਵਾਲਾ, ਮੈਂ ਆਹ ਕੰਮ ਕਿਵੇਂ ਕਰਾਂਗਾ, ਉਹ ਕੰਮ ਕਿਵੇਂ ਕਰਾਂਗਾ। ਭਾਵ ਕਿ ਇੱਕ ਤੋਂ ਬਾਅਦ ਇੱਕ ਫਿਕਰ, ਚਿੰਤਾਵਾਂ ਸਾਨੂੰ ਘੇਰ ਲੈਂਦੀਆਂ ਨੇ। ਤਾਂ ਇੰਨਾ ਸਮਾਂ ਆਪਾਂ ਦੇਣਾ ਹੀ ਨਹੀਂ ਆ ਕਿ ਇਹ ਚਿੰਤਾਵਾਂ, ਪਰੇਸ਼ਾਨੀਆਂ ਸਾਡੇ ਉੱਤੇ ਆ ਕੇ ਹਾਵੀ ਹੋ ਜਾਣ। ਅਸੀਂ ਤਾਂ ਉੱਠਦਿਆਂ ਸਾਰ ਹੀ ਆਪਣੇ ਇਸ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ ਹੈ। ਦੇਖਣਾ ਪੂਰਾ ਦਿਨ ਹੀ ਖਿੜੇ ਰਹੋਗੇ, ਚੜ੍ਹਦੀ ਕਲਾ ਦੇ ਵਿੱਚ ਰਹੋਗੇ। ਇਹ ਬੇਨਤੀ ਮੇਰੀ ਹੱਥ ਜੋੜ ਕੇ ਆ।
ਇਹਨੂੰ ਇੱਕ ਵਾਰ ਤੁਸੀਂ ਪ੍ਰੈਕਟੀਕਲ ਕਰਕੇ ਦੇਖੋ, ਵਾਹਿਗੁਰੂ ਜੀ ਦਾ ਨਾਮ ਜਪ ਕੇ ਦੇਖੋ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਦੇਖੋ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਮਹਾਂਪੁਰਖ ਜੀ ਕਹਿੰਦੇ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਤਰਸਦੇ ਘਰ ਦੇ ਵਿੱਚ ਆਉਂਦੇ ਨੇ। ਅਤੇ ਜੇ ਇਹ ਤਿੰਨੇ ਕੰਮ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਣ ਤਾਂ ਵਾਹਿਗੁਰੂ ਜੀ ਨੂੰ ਸਾਡੇ ਉੱਤੇ ਤਰਸ ਕਰਨਾ ਹੀ ਪਵੇਗਾ। ਪਹਿਲਾ ਕੰਮ ਆ ਅੰਮ੍ਰਿਤ ਵੇਲੇ ਉੱਠਣਾ, ਦੂਜਾ ਉੱਠਦਿਆਂ ਸਾਰ ਵਾਹਿਗੁਰੂ ਵਾਹਿਗੁਰੂ ਜਪਣਾ, ਤੀਜਾ ਮਾਲਕ ਦਾ ਸ਼ੁਕਰਾਨਾ ਕਰਨਾ। ਇਹ ਤਿੰਨ ਕੰਮ ਸਾਡੀ ਜ਼ਿੰਦਗੀ ਨੂੰ ਸਹੀ ਰਾਹ ਦੇ ਦੇਣਗੇ, ਸਾਡੀ ਸਹੀ ਮੰਜ਼ਿਲ ਤੱਕ ਪਹੁੰਚਾ ਦੇਣਗੇ। ਤਾਂ ਫਿਰ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰਕੇ ਸੌਣਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੌਣਾ ਹੈ ਅਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦੇਣਾ, ਮੇਰੇ ਤੇ ਕਿਰਪਾ ਕਰਨੀ। ਦਿਨ ਭਰ ਦੀਆਂ ਗਲਤੀਆਂ ਦੀ ਮਾਫੀ ਮੰਗ ਕੇ ਸੌਣਾ ਹੈ। ਜੇ ਆਪਾਂ ਰਾਤ ਨੂੰ ਇਹ ਨਿਯਮ ਬਣਾ ਲਈਏ ਤਾਂ ਸਵੇਰੇ ਸਵੇਰ ਸਾਡਾ ਉੱਠਣਾ ਆਸਾਨ ਹੋ ਜਾਂਦਾ ਏ। ਜਦੋਂ ਗੁਰੂ ਗੁਰੂ ਕਰਦੇ ਸੋਵਾਂਗੇ ਤਾਂ ਕੋਈ ਵੀ ਇੱਧਰ ਉੱਧਰ ਦੀ ਗੱਲ ਸਾਡੇ ਮਨ ਦੇ ਉੱਤੇ ਹਾਵੀ ਨਹੀਂ ਹੋਵੇਗੀ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨਾ ਕਿ ਜੇ ਸਵੇਰ ਦਾ ਵੇਲਾ ਸੰਭਾਲਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਰਾਤ ਦਾ ਵੇਲਾ ਸੰਭਾਲੋ। ਰਾਤ ਨੂੰ ਸੌਣ ਲੱਗਿਆਂ ਗੁਰੂ ਗੁਰੂ ਕਰੋ। ਗੁਰੂ ਗੁਰੂ ਕਰਦੇ ਸੌਵਾਂਗੇ ਤਾਂ ਸਾਰੀ ਰਾਤ ਮਨ ਦੇ ਵਿੱਚ ਗੁਰੂ ਗੁਰੂ ਚੱਲਦਾ ਰਹਿਣਾ ਹੈ। ਸਵੇਰੇ ਉੱਠਦਿਆਂ ਸਾਰ ਫਿਰ ਉੱਥੋਂ ਹੀ ਸ਼ੁਰੂਆਤ ਹੋ ਜਾਵੇਗੀ, ਸਾਡੇ ਲਈ ਸੌਖਾ ਹੋ ਜਾਵੇਗਾ ਕੰਮ। ਪਰ ਜੇਕਰ ਰਾਤ ਨੂੰ ਆਪਾਂ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਸੋਚਦੇ ਹੋਏ ਸੌਂ ਗਏ ਜਾਂ ਮਾੜੇ ਚੰਗੇ ਦ੍ਰਿਸ਼ ਦੇਖਦੇ ਹੋਏ ਸੌਂ ਗਏ ਤਾਂ ਫਿਰ ਉਹੀ ਚੀਜ਼ਾਂ ਸਾਰੀ ਰਾਤ ਸਾਡੇ ਮਨ ਵਿੱਚ ਚੱਲਦੀਆਂ ਰਹਿਣਗੀਆਂ, ਜਿਨ੍ਹਾਂ ਦਾ ਸਾਡੇ ਮਨ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਤਾਂ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਸੌਣਾ ਹੈ। ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਛੋਟੀ ਅਰਦਾਸ ਬੇਨਤੀ ਕਰ ਲਈ। ਸੌਣ ਦੇ ਲਈ ਬਿਸਤਰ ਦੇ ਉੱਤੇ ਲੰਮੇ ਪੈ ਗਏ। ਪਹਿਲੀ ਗੱਲ ਤਾਂ ਨਾਲ ਦੀ ਨਾਲ ਨੀਂਦ ਆ ਜਾਵੇਗੀ। ਜੇ ਨੀਂਦ ਨਹੀਂ ਆ ਰਹੀ ਤਾਂ ਵਾਹਿਗੁਰੂ ਵਾਹਿਗੁਰੂ ਇੱਦਾਂ ਜਪਦੇ ਜਾਓ, ਬੜੀ ਸੋਹਣੀ ਨੀਂਦ ਆਵੇਗੀ। ਸਾਰੀ ਰਾਤ ਹੀ ਸਿਮਰਨ ਮਨ ਅੰਦਰ ਚੱਲਦਾ ਰਹੇਗਾ। ਸਵੇਰੇ ਉੱਠਦਿਆਂ ਸਾਰ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਸਿਮਰਨ ਆਪਣੇ ਆਪ ਸ਼ੁਰੂ ਹੋ ਜਾਵੇਗਾ। ਇਹ ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਨੂੰ ਆਪਾਂ ਜ਼ਰੂਰ ਹੀ ਅਪਣਾਉਣਾ ਹੈ। ਇਹਨਾਂ ਚੀਜ਼ਾਂ ਨੂੰ ਪ੍ਰੈਕਟੀਕਲ ਕਰਕੇ ਦੇਖੀਏ, ਫਿਰ ਹੀ ਯਕੀਨ ਆਵੇਗਾ ਨਾ ਵੀ ਇਹਨਾਂ ਦੇ ਨਾਲ ਸਾਡੇ ਜ਼ਿੰਦਗੀ ਵਿੱਚ ਕੀ ਬਦਲਾਵ ਆਉਂਦਾ ਹੈ। ਬਦਲਾਵ ਆਵੇਗਾ, ਜ਼ਰੂਰ ਆਵੇਗਾ। ਅੱਜ ਤੋਂ ਹੀ ਸ਼ੁਰੂਆਤ ਕਰੀਏ। ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਗੁਰੂ ਕਰਦਿਆਂ ਸੌਣਾ, ਮਾਲਕ ਦਾ ਸ਼ੁਕਰਾਨਾ ਕਰਕੇ ਸੌਣਾ ਅਤੇ ਸਵੇਰੇ ਉੱਠਦਿਆਂ ਸਾਰ ਫਿਰ ਵਾਹਿਗੁਰੂ ਵਾਹਿਗੁਰੂ ਕਰਦਿਆਂ ਉੱਠਣਾ ਹੈ। ਉੱਠਦਿਆਂ ਸਾਰ ਬਿਸਤਰ ਤੇ ਬੈਠਿਆਂ ਬੈਠਿਆਂ ਬਿਨਾਂ ਨਹਾਤਿਆਂ ਬਿਨਾਂ ਮੂੰਹ ਧੋਤਿਆਂ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਕੇ ਫਿਰ ਆਪਣਾ ਪੈਰ ਬਿਸਤਰ ਤੋਂ ਥੱਲੇ ਲਾਉਣਾ ਹੈ। ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਫਿਰ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਹੱਥ ਪਾਉਣਾ।